ਜੁਝਾਰੂ ਲੋਕੋ, ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਦੀ ਜਿੱਤ ਕੀਤੀ ਆ ਤੁਸੀਂ, ਉਹਦੀ ਵਧਾਈ ਦਿੰਦਾ ਸੰਯੁਕਤ ਮੋਰਚੇ ਵੱਲੋਂ, ਕਿਉਂਕਿ ਪਹਿਲਾਂ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਆਪਾਂ ਲੜੇ, 13 ਮਹੀਨੇ ਲੱਤਾਂ ਅੜਾਈ ਰੱਖੀਆਂ, 13 ਮਹੀਨਿਆਂ ਤੋਂ ਬਾਅਦ ਮਾਫੀ ਮੰਗ ਕੇ ਖਹਿੜਾ ਛੁਡਾਇਆ, ਕਹਿੰਦਾ ਇਹਨੂੰ ਮੈਂ ਵਾਪਸ ਲਊਂਗਾ। ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਕਿ ਜਿਵੇਂ ਲੈ ਕੇ ਆਇਆ ਸੀ ਉਵੇਂ ਰੱਦ ਕਰਨੇ ਪੈਣਗੇ। ਵੀਰ ਮੇਰੇ, ਉਵੇਂ ਹੀ ਰੱਦ ਕਰੇ ਜਿਵੇਂ ਬਣਾਏ ਸੀ। ਉਸ ਤੋਂ ਬਾਅਦ ਕੇਜਰੀਵਾਲ ਤੇ ਭਗਵੰਤ ਮਾਨ ਇਹ ਕਾਰਪੋਰੇਟ ਘਰਾਣਿਆਂ ਦੇ ਮੋਹਰੇ ਬਣ ਕੇ ਆਏ ਕਿ ਅਸੀਂ ਜ਼ਮੀਨ ਕਾਰਪੋਰੇਟ ਘਰਾਣਿਆਂ ਨੂੰ ਲੈ ਕੇ ਦਿੰਦੇ ਹਾਂ। ਸੰਯੁਕਤ ਮੋਰਚੇ ਨੇ ਐਲਾਨ ਕੀਤਾ ਕਿ 1 ਇੰਚ ਵੀ ਜ਼ਮੀਨ ਨਹੀਂ ਦੇਵਾਂਗੇ ਇਸ ਪਾਲਿਸੀ ਦੇ ਤਹਿਤ। 30 ਤਰੀਕ ਨੂੰ ਹੱਲਾ ਬੋਲਿਆ, ਵੱਡਾ ਟਰੈਕਟਰ ਮਾਰਚ, ਤੇ 12 ਤਰੀਕ ਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਗਿਆ। ਉਹ 13 ਮਹੀਨੇ ਕੱਟੇ, ਇਹਨਾਂ ਨੇ ਕੱਟੇ 13 ਦਿਨ। ਸੰਯੁਕਤ ਮੋਰਚੇ ਨੇ ਫੇਰ ਧਮਕੀ ਦਿੱਤੀ ਕਿ ਇਸ ਤਰ੍ਹਾਂ ਪ੍ਰੈਸ਼ਰਾਂ ਨਾਲ ਨਹੀਂ ਸਰਨਾ, ਜਿਵੇਂ ਲੈ ਕੇ ਆਇਆ ਲੈਂਡ ਪੂਲਿੰਗ ਪਾਲਿਸੀ ਉਵੇਂ ਰੱਦ ਕਰ। 14 ਤਰੀਕ ਨੂੰ ਕੈਬਨਿਟ ਦੀ ਮੀਟਿੰਗ ਬੁਲਾ ਕੇ ਰੱਦ ਕਰਤੀ। ਇਹ ਸੰਯੁਕਤ ਮੋਰਚੇ ਦੀ ਦੂਜੀ ਇਤਿਹਾਸਕ ਜਿੱਤ ਕਰਾਰ ਦਿੰਦੇ ਅਸੀਂ ਇਸ ਨੂੰ। ਉਦੋਂ ਅਗਲੀ ਗੱਲ ਕਹਿੰਦੇ ਟਰੰਪ ਦੇ ਨਾਲ ਸਮਝੌਤਾ ਕਰਨਾ ਹੈ ਭਾਰਤ ਸਰਕਾਰ ਨੇ। ਕੁਝ ਦੇਸ਼ ਹੋਰ ਵੀ ਅਜਿਹੇ ਹੈ ਕਿ ਖੁੱਲ੍ਹੀ ਮੰਡੀ ਦੇ ਵਿੱਚ ਮੁਕਾਬਲਾ ਕਰਾਉਣਾ ਕਿ ਜਿਹੜਾ ਤਕੜਾ ਹੋਇਆ ਖੇਤੀ ਕਰਨ ਵਾਲਾ ਉਹ ਜਿੱਤ ਜੂਗਾ। ਵੀਰ ਮੇਰੇ, ਸਮਝਣ ਦੀ ਲੋੜ ਹੈ। ਕੈਨੇਡਾ ਕੋਲ ਇੱਕ ਕਿਸਾਨ ਦੇ ਕੋਲ 418 ਕਿੱਲੇ ਨੇ। ਅੱਜ ਬ੍ਰਾਜ਼ੀਲ ਵਰਗੇ ਤੇ ਹੋਰ ਦੇਸ਼, ਉਹਨਾਂ ਦੇ ਕੋਲ ਇੱਕ ਕਿਸਾਨ ਦੇ ਕੋਲ ਐਵਰੇਜ 2300 ਕਿੱਲਾ ਜ਼ਮੀਨ ਦਾ। ਵੀਰ ਮੇਰਿਓ, ਆ ਇਤਨੇ ਅਮਰੀਕਾ ਕੋਲ 418, ਬਾਕੀਆਂ ਕੋਲ ਐਵਰੇਜ 2300 ਕਿੱਲਾ। ਹੁਣ ਆ ਜਾਓ ਭਾਰਤ ਦੇ ਵਿੱਚ। ਭਾਰਤ ਦੇ ਕੋਲੇ ਜ਼ਮੀਨ ਹੈ 36 ਕਰੋੜ ਏਕੜ।
ਤੇ ਕਿਸਾਨ ਕਿੰਨੇ ਹੈ? 13 ਕਰੋੜ ਪੰਜਾਬ ਦਾ, ਹਿੰਦੁਸਤਾਨ ਦਾ ਕਿਸਾਨ 13 ਕਰੋੜ। ਹੁਣ ਇਹਨੂੰ ਕੈਲਕੂਲੇਟ ਕਰ ਲਿਓ, 2.5 ਏਕੜ ਐਵਰੇਜ ਬਣਦੀ ਹੈ। ਇੱਕ ਪਾਸੇ 2.5 ਏਕੜ ਐਵਰੇਜ ਹਿੰਦੁਸਤਾਨ ਦੇ ਕਿਸਾਨ ਦੀ, ਇੱਕ ਪਾਸੇ 2300 ਏਕੜ ਐਵਰੇਜ ਵਿਦੇਸ਼ੀ ਕਿਸਾਨਾਂ ਦੇ ਕੋਲ। ਇਹ ਮੁਕਾਬਲਾ ਕਿਵੇਂ ਹੋਊਗਾ? ਇਹ ਜੇ ਕਹਿਣਾ ਹੋਵੇ, ਹਾਥੀ ਦੇ ਮੂਹਰੇ ਬੱਕਰੀ ਨਹੀਂ ਸਿੱਟੀ, ਕਿ ਆਹ ਮੁਕਾਬਲਾ ਦੇਖੋ ਕਿਹਦਾ ਹੋਊਗਾ। ਇਹ ਆ ਸਾਡੇ ਜਿਹੜਾ ਪ੍ਰਧਾਨ ਮੰਤਰੀ ਮੋਦੀ ਹੈ, ਜਿਹਨੇ ਪਹਿਲੇ ਵਾਲੇ ਬੁਲਾਰੇ ਬੋਲ ਕੇ ਗਿਆ ਕਿ ਕਹਿੰਦਾ ਸੀ ਕਿ ਖੇਤੀ ਖੇਤਰ ਨੂੰ ਮੈਂ ਬਾਹਰ ਰੱਖਤਾ, ਸਹਾਇਕ ਧੰਦਿਆਂ ਨੂੰ ਬਾਹਰ ਰੱਖਤਾ। ਆ ਹੁਣੇ ਹੀ ਦੇਖਿਆ ਤੁਸੀਂ 2 ਦਿਨ 3 ਦਿਨ ਪਹਿਲਾਂ 11% ਜਿਹੜਾ ਟੈਕਸ ਕਾਟਨ ਤੋਂ ਲੈਂਦਾ ਸੀ, ਉਹਨੂੰ ਫ੍ਰੀ ਕਰਕੇ ਬੱਲੇ ਬੱਲੇ ਕਰਾਤੀ। ਕਿਹਦੀ? ਕੱਪੜਾ ਮਿੱਲਾਂ ਵਾਲਿਆਂ ਦੀ, ਧਾਗਾ ਮਿੱਲਾਂ ਵਾਲਿਆਂ ਦੀ। ਉਹਨਾਂ ਨੇ ਲੱਡੂ ਵੰਡੇ ਕਿ ਹੁਣ ਬਾਹਰੋਂ ਕਾਟਨ ਸਸਤੀ ਆਊਗੀ। ਤੇ ਦੂਜੇ ਪਾਸੇ ਜਿਹੜੇ ਨਰਮਾ ਕਪਾਹ ਦੇ ਰੇਟ ਸੀ, ਉਹ ਮੂਧੇ ਮੂੰਹ ਜਾ ਡਿੱਗੇ ਇੱਕ ਬਿਆਨ ਦੇ ਨਾਲ। ਤੇ ਉਹਨਾਂ ਲੋਕਾਂ ਨੇ ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ ਤੁਹਾਡੇ ਵਾਂਗੂ ਐਜੀਟੇਸ਼ਨ ਕਰ ਰਹੇ ਆ ਕਿ ਇਹ ਖਤਮ ਕਰਤਾ ਸਾਡੇ ਕਪਾਹ ਨਰਮੇ ਨੂੰ। ਵੀਰ ਮੇਰਿਓ, ਖੇਤੀ ਤੇ ਹਮਲਾ ਹੋਣ ਵਾਲਾ। ਜਿਹੜਾ ਕਹਿੰਦਾ ਸੀ ਖੇਤੀ ਨੂੰ ਬਾਹਰ ਰੱਖੂੰਗਾ, ਟਰੰਪ ਦੇ ਅੱਗੇ ਲੱਪਾ ਪੈ ਗਿਆ, ਤਕੜੇ ਹੋਣਾ ਪਊਗਾ ਤੁਹਾਨੂੰ ਇਹਦੇ ਤੇ। ਤਾਂ ਮੈਂ ਇੰਨੀ ਗੱਲ ਕਹੂੰਗਾ। ਦੂਸਰੀ ਗੱਲ, ਜਿਹੜੀ ਲੈਂਡ ਪੂਲਿੰਗ ਨੀਤੀ, ਇੱਕੋ ਹੀ ਰਹਿ ਗਿਆ ਆਪਣੇ ਕੋਲੇ ਕਾਨੂੰਨ, 2013 ਦਾ ਕਾਨੂੰਨ, ਜਿਹਦੇ ਵਿੱਚ ਕੁਝ ਲੋਕ ਪੱਖੀ, ਕਿਸਾਨ ਪੱਖੀ ਮੱਦਾਂ, ਹੋਰ ਹੁਣ ਇਸ ਟਾਈਮ ਤੇ ਕੋਈ ਕਾਨੂੰਨ ਨਹੀਂ, ਕੋਈ ਕਾਨੂੰਨ ਨਹੀਂ ਰਹਿ ਗਿਆ। ਹੁਣ ਵਰਲਡ ਬੈਂਕ ਨੇ ਸੱਦਾ ਦਿੱਤਾ ਕਿ ਲੈਂਡ ਬੈਂਕ ਬਣਾਉਣੀ ਆ ਪੰਜਾਬ ਦੇ ਵਿੱਚ ਵੀ, ਬਾਕੀ ਸਟੇਟਾਂ ਦੇ ਵਿੱਚ ਵੀ। ਜੇ ਲੈਂਡ ਬੈਂਕ ਬਣਾਉਣੀ ਆ, ਜ਼ਮੀਨ ਇਕੱਠੀ ਕਰਨੀ ਹੈ, ਕਾਰਪੋਰੇਟ ਘਰਾਣਿਆਂ ਨੂੰ ਦੇਣੀ ਹੈ, ਤੇ ਫੇਰ ਉਹਨੇ ਲੈਂਡ ਜਿਹੜੀ ਹੈਗੀ ਵਰਲਡ ਬੈਂਕ, ਉਹਨੇ ਲਿਮਟਾਂ ਬੰਨਣੀਆਂ ਉਹਨਾਂ ਤੇ। ਉਹਦੇ ਤਹਿਤ ਹੁਣ ਜ਼ਮੀਨ ਕੀ ਤਾਂ ਕਿਹੜੇ ਕਾਨੂੰਨ ਤਹਿਤ ਐਕਵਾਇਰ ਕਰਨਗੇ? ਇੱਕੋ ਹੀ ਰਹਿ ਗਿਆ 2013 ਦਾ, ਉਹਦੀਆਂ ਮੱਦਾਂ ਕੱਢਣ ਲੱਗਿਆ ਮੋਦੀ ਸਰਕਾਰ। ਜਿਹੜੀਆਂ ਲੋਕ ਪੱਖੀ ਸੀ, ਉਹ ਸਾਰੀਆਂ ਮੱਦਾਂ ਕੱਟ ਕੱਟ ਕੇ ਉਹ ਸਿਰਫ ਰਹਿ ਜੂਗਾ ਕਿ ਲਓ ਕਾਨੂੰਨ ਤਹਿਤ ਹੀ ਜ਼ਮੀਨ ਐਕਵਾਇਰ ਕਰਦੇ ਹਾਂ। ਇਹ ਤੁਹਾਡੇ ਤੇ ਵੱਡਾ ਹਮਲਾ ਹੋਣ ਵਾਲਾ। ਤੀਜੀ ਗੱਲ ਮੈਂ ਕਹੂੰਗਾ ਕਿ ਹੜ੍ਹਾਂ ਦੇ ਨਾਲ ਦਰਜਨਾਂ ਪਿੰਡ ਉਹ ਪਾਣੀ ਦੇ ਵਿੱਚ ਘਿਰ ਚੁੱਕੇ ਆ, ਹਜ਼ਾਰਾਂ ਪਸ਼ੂ ਮਰ ਚੁੱਕੇ ਆ, ਜਾਨਾਂ ਜਾ ਚੁੱਕੀਆਂ, 1 ਲੱਖ ਏਕੜ ਜਿਹੜੀ ਫਸਲ ਆ ਝੋਨੇ ਦੀ ਤਬਾਹ ਹੋ ਚੁੱਕੀ ਹੈ।
ਤੇ ਮਾਨ ਸਾਹਿਬ ਕੀ ਕਰ ਰਿਹਾ ਹੈ? ਇੱਕ ਰੋਮ ਦਾ ਰਾਜਾ ਸੀ ਨੀਰ, ਰੋਮ ਉੱਜੜ ਰਿਹਾ ਸੀ ਤੇ ਨੀਰ ਬੰਸਰੀ ਵਜਾ ਰਿਹਾ ਸੀ। ਤੇ ਅੱਜ ਪੰਜਾਬ ਉੱਜੜ ਰਿਹਾ ਹੈ, ਹੜ੍ਹਾਂ ਦੇ ਨਾਲ ਡੁੱਬ ਰਿਹਾ ਹੈ, ਤਬਾਹ ਹੋ ਰਿਹਾ ਹੈ, ਤੇ ਉਹ ਮਜੀਠੇ ਦੀ ਗ੍ਰਿਫਤਾਰੀ ਨੂੰ ਲੈ ਕੇ ਚੁਟਕਲੇ ਸੁਣਾ ਰਿਹਾ ਤੁਹਾਨੂੰ ਕਿਸਾਨ ਭਰਾਵੋ। ਇਹ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਆਉਣ ਵਾਲਾ ਸਮਾਂ ਹੈ, ਆ ਰਿਹਾ ਮੂਹਰੇ ਸਮਾਂ, ਆਪਣੀ ਜਿਹੜੀ ਵਰ੍ਹੇਗੰਢ ਹੈ, 26 ਨਵੰਬਰ ਨੂੰ ਪੰਜਵੀਂ ਵਰ੍ਹੇਗੰਢ ਆ ਰਹੀ ਹੈ। ਆ ਜਿਹੜੇ ਸਾਡੇ ਤੇ ਵਾਰ ਹੋ ਰਹੇ ਨੇ, ਜ਼ਮੀਨਾਂ ਖੋਹਣ ਦੇ, ਫਸਲਾਂ ਖੋਹਣ ਦੇ, ਕਰਜ਼ਈ ਹੋਏ ਕਿਸਾਨ ਤੋਂ ਜਿਹੜਾ ਕਰਜ਼ਾ ਮੁਕਤੀ ਦੀ ਅਸੀਂ ਗੱਲ ਕਰਦੇ ਹਾਂ, ਉਹ ਸਭ ਕਾਸੇ ਦੇ ਲਈ ਸੰਯੁਕਤ ਮੋਰਚੇ ਨੇ ਸੋਚਿਆ ਕਿ ਉਸ ਜਿਹੜੀ ਸਾਡੀ ਵਰ੍ਹੇਗੰਢ ਹੋਊਗੀ, ਆਲ ਇੰਡੀਆ ਸੰਯੁਕਤ ਮੋਰਚੇ ਵੱਲੋਂ ਉਸ ਵਰ੍ਹੇਗੰਢ ਤੇ ਜਿਹੋ ਜਿਹਾ ਐਲਾਨ 26 ਨਵੰਬਰ 2020 ਨੂੰ ਕੀਤਾ ਸੀ, ਉਹੀ ਐਲਾਨ ਕਰਨਾ ਪੈਣਾ ਹੈ, ਵਰਨਾ ਹਿੰਦੁਸਤਾਨ ਦਾ ਕਿਸਾਨ ਹੈ ਜਿਹੜਾ ਨਹੀਂ ਬਚਣਾ। ਇਸ ਕਰਕੇ ਸਾਨੂੰ ਅੱਜ ਤੋਂ ਤਿਆਰੀਆਂ ਕਰ ਲੈਣੀਆਂ ਚਾਹੀਦੀਆਂ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਇਹ ਖੇਤੀ ਨਹੀਂ ਕਰਦੇ, ਇਹ ਕਿਸਾਨ ਨਹੀਂ, ਇਹ ਖੇਤਾਂ ਦੇ ਵਿੱਚ ਨਹੀਂ ਜਾਂਦੇ। ਵੀਰ ਮੇਰੇ, ਉਹ ਠੀਕ ਕਹਿ ਰਿਹਾ। 50 ਸਾਲ ਖੇਤੀ ਕੀਤੀ ਸਾਰੇ ਲੀਡਰਾਂ ਨੇ, 60 ਸਾਲ ਵੀ ਖੇਤੀ ਕੀਤੀ ਲੀਡਰਾਂ ਨੇ। ਹੁਣ ਸਾਡੀ ਖੇਤੀ ਆਹ ਹੈ ਜਿਹੜੀ ਹੁਣ ਤੂੰ ਵਾਲੀ ਬੈਠੇ ਆ, ਇਹ ਖੇਤੀ ਕਰਾਂਗੇ ਜ਼ੋਰ ਦੇ ਨਾਲ ਤੇ ਤੈਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ ਕਿ ਇਸ ਖੇਤੀ ਨੇ ਜੇ ਮੋਦੀ ਸਰਕਾਰ ਦੇ ਦੰਦ ਖੱਟੇ ਕੀਤੇ ਆ ਤਾਂ ਪੰਜਾਬ ਸਰਕਾਰ ਦੇ ਵੀ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।